ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਤਾਂ ਵੀ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰਨ ਲੱਗੇ ਆਂਗੇ, ਪਹੁੰਚੇ ਪਿੰਡ ਗਿੱਲ ਕਲਾਂ, ਜਿੱਥੇ ਬਾਈ ਜੀ ਘਰੇਲੂ ਸੱਜਣ ਕੋਲੇ ਚੰਗੀ ਨਸਲ ਦੀ ਵਹਿੜ ਪਾਓ, ਚੰਗੇ ਦੁੱਧ ਵਾਲੀ। ਕੱਦ ਕਾਠ ਬਾਈ ਜੀ ਤੁਸੀਂ ਚੈੱਕ ਕਰ ਸਕਦੇ ਹੋਗੇ, ਖੁੱਲੀ ਡੁੱਲੇ ਕੱਦ ਕਾਠ ਤੇ ਬਈ ਵੇਲ ਬੂਲ ਦੀ ਲੰਬਾਈ ਲੰਬੂਈ ਕਰਮ ਵਾਲੀ ਦੀ ਬਹੁਤ ਹੈਗੀ, ਠੀਕ ਹੈ ਨਾ ਬਾਈ ਜੀ।
ਕਰਤਾ।
ਲਓ ਜੀ ਬਾਈ ਜੀ, ਕੱਦ ਇੱਥੋਂ ਚੈੱਕ ਕਰ ਲਓ, ਮਾਲਕਾਂ ਦੇ ਮੋਢੇ ਤੱਕ ਆਉਂਦੀ ਹੈ ਕਰਮ ਵਾਲੀ, ਠੀਕ ਹੈ ਨਾ ਬਾਈ। ਕਾਛੇ ਤਾਂ ਪੂਰੀ ਚੰਗੀ ਤਰ੍ਹਾਂ ਆਈ ਜਾਂਦੀ ਹੈਗੀ। ਤੇ ਇੱਥੋਂ ਬਾਈ ਜੀ ਵੇਲ ਬੂਲ ਦੀ ਲੰਬਾਈ ਚੈੱਕ ਕਰ ਸਕਦੇ ਹੋਗੇ। ਜੇ ਆਪਾਂ ਗੱਲ ਕਰੀਏ ਬਾਈ ਜੀ, ਬਾਕੀ ਸਾਰੀ ਜਾਣਕਾਰੀ ਮਾਲਕਾਂ ਕੋਲ ਸਾਂਝੀ ਕਰਾਵਾਂਗੇ, ਠੀਕ ਹੈ ਨਾ ਬਾਈ ਜੀ। ਪਹਿਲਾਂ ਉਮੀਦ ਕਰਦੇ ਹਾਂ ਜਿਹੜੇ ਵੀਰ ਆਪਣੇ Nambardar Dairy Farm ਨਾਲ ਜੁੜੇ ਹੋਏ ਹੈਗੇ ਸਾਰੇ ਠੀਕ ਠਾਕ ਹੋਵੋਗੇ। ਤੇ ਬਾਈ ਜੇ ਕਿਸੇ ਵੀਰ ਨੇ ਏਦਾਂ ਦੀਆਂ ਹੋਰ ਵੀਡੀਓ ਦੇਖਣੇ, ਚੰਗੇ ਜਾਨਵਰ ਦੇਖਣੇ ਹੁੰਦੇ ਹੈਗੇ, ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਲਿਓ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ, ਤੇ ਕਿਉਂਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਪਹਿਲਾਂ ਪਹੁੰਚ ਸਕੇ। ਤੇ ਬਈ ਚੱਲਦੀ ਹੋਈ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਜਿਹਦੇ ਵਿੱਚ ਸਾਡਾ ਵੀ ਹੌਸਲਾ ਵੱਧਦਾ ਗਾ ਤੇ ਏਦਾਂ ਤੁਹਾਡੇ ਲਈ ਟੌਪ ਦੇ ਨਗੀਨੇ ਅਸੀਂ ਲੈ ਕੇ ਆਉਂਦੇ ਰਹਿੰਦੇ ਹੈਗੇ। ਤੇ ਏਦਾਂ ਦੀ ਬਾਈ ਜੀ ਕਿਸੇ ਵੀਰ ਨੇ ਹੋਰ ਨੇ ਆਪਣੇ ਤੋਂ ਵੀਡੀਓ ਰਿਕਾਰਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਈ ਜੀ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ, ਜਿਹੜੇ ਕਿਸੇ ਵੀਰ ਨੂੰ ਬਾਈ ਜੀ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦਾ ਏਦਾਂ ਦੀ ਹੋਰ ਵੀਡੀਓ ਬਣਾਉਣ ਲਈ, ਠੀਕ ਹੈ ਨਾ ਬਾਈ ਜੀ। ਹੁਣ ਆਪਾਂ ਗੱਲਬਾਤ ਕਰਦੇ ਹਾਂ ਮਾਲਕਾਂ ਨਾਲ, ਦੋਨੇ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਆਪਣਾ?
ਮੇਵਾ ਸਿੰਘ ਜੀ।
ਮੇਵਾ ਸਿੰਘ ਬਾਈ ਜੀ। ਤੇ ਬਾਈ ਜੀ ਗੱਲ ਕਰੀਏ ਆਪਣਾ ਘਰ ਕਿੱਥੇ ਹੈ? ਗਿੱਲ ਕਲਾਂ ਪਿੰਡ ਆਰੋ ਕੋਲੇ ਆਪਣਾ ਘਰ ਹੈ।
ਆਰਓ ਕੋਲੇ ਜੀ।
ਤੇ ਬਾਈ ਜੀ ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ ਹਾਂਜੀ।
ਜੇ ਬਾਈ ਗੱਲ ਕਰੀਏ ਆਪਣੀ ਗਾਈ ਕਿੰਨਵੇਂ ਸੂਏ ਜੀ?
ਇਹ ਚੌਥੇ ਸੂਏ ਜੀ।
ਚੌਥੇ ਸੂਏ ਸੂਗੀ।
ਹਾਂਜੀ।
ਇਹ ਆਪਣੀ ਘਰ ਦੀ ਬੈੜ ਹੈ?
ਹਾਂਜੀ, ਘਰ ਦੀ ਹੈ ਜੀ।
ਠੀਕ ਆ ਬਾਈ ਜੀ। ਜੇ ਆਪਾਂ ਗੱਲ ਕਰੀਏ ਬਾਈ ਜੀ ਪਿਛਲੇ ਸੂਏ ਦਾ ਕੋਈ ਜਾਨਵਰ ਜੂਨਵਰ ਹੈਗਾ ਆਪਣੇ ਕੋਲ ਜੀ?
ਉਹ ਬੱਚੀ ਹੈ ਜੀ ਪਿਛਲੇ ਸੂਏ ਦੀ।
ਅੱਛਾ ਬਾਈ ਜੀ।
ਪਹਿਲੇ ਸੂਏ ਦੀ।
ਲੋ ਬਾਈ ਪਹਿਲੇ ਸੂਏ ਦੀ।
ਹਾਂਜੀ ਹਾਂਜੀ।
ਪਹਿਲੇ ਸੂਏ ਦੀ ਬਾਈ ਜੀ ਮਾਲਕਾਂ ਕੋਲੇ ਘਰੋਂ ਬੱਚੀ ਖੜੀ ਹੈਗੀ। ਜੇ ਬਈ ਗੱਲ ਕਰੀਏ ਆਪਾਂ ਇਸ ਲਈ ਕਿੰਨਾ ਦੁੱਧ ਹੈਗਾ?
ਕਿਹੜੇ ਥੱਲੇ ਜੀ?
ਇਹ ਬੱਚੀ ਥੱਲੇ।
ਇਹ ਥੱਲੇ ਹੈਗਾ ਸਤਾਰਾਂ ਅਠਾਰਾਂ ਕਿਲੋ ਜੀ।
ਲੋ ਬਾਈ ਜੀ, ਇਹ ਪਹਿਲੇ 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 ਸੂਏ?
ਹਾਂ, ਪਹਿਲੇ ਸੂਏ ਦੇ।
ਪਹਿਲੇ ਸੂਏ ਬਾਈ ਜੀ ਇਸ ਕਰਮ ਵਾਲੀ ਦੀ ਬੱਚੀ ਨੇ ਸਤਾਰਾਂ ਅਠਾਰਾਂ ਲੀਟਰ ਦੁੱਧ ਦਿੱਤਾ ਹੈਗਾ। ਜੇ ਆਪਾਂ ਗੱਲ ਕਰੀਏ ਨਾ ਬਾਈ ਚੰਗੇ ਸੀਮਨ ਦੇ ਟੀਕੇ ਭਰਾਈ ਚੰਗੇ ਬੱਚੇ ਦੁੱਧ ਦਿੰਦੇ ਹੈਗੇ। ਤੇ ਬਾਈ ਗੱਲ ਕਰੀਏ ਹੁਣ ਆਪਾਂ ਤੇ ਪਿਛਲੇ ਸੂਏ ਇਹਨੇ ਕਿੰਨਾ ਦੁੱਧ ਦਿੱਤਾ?
ਇਹਨੇ ਵੀਹ ਦਿੱਤਾ ਜੀ ਨਾਰਮਲ ਸੇਵਾ ਦੇ।
ਨਾਰਮਲ ਸੇਵਾ ਤੇ।
ਹਾਂਜੀ।
ਜੇ ਦੁੱਧ ਵਧਾਉਣਾ ਜੇ ਦੁੱਧ ਵੱਧ ਵੀ ਜਾਂਦੀ ਹੈ।
ਵੱਧ ਵੀ ਜਾਂਦੇ, ਫਿਰ ਮਾੜਾ ਫੈਟ ਦਾ ਫਰਕ ਪੈ ਜਾਂਦਾ ਜੀ।
ਅੱਛਾ, ਫੈਟ ਦਾ ਫਰਕ ਪੈਂਦਾ ਹੈਗਾ।
ਹਾਂ ਹਾਂਜੀ ਹਾਂ।
ਠੀਕ ਆ ਬਾਈ ਜੀ। ਤੇ ਵੀਹ ਲੀਟਰ ਦੁੱਧ ਬਾਈ ਚੰਗੀ ਫੈਟ ਦੇਈ ਜਾਂਦੀ?
ਹਾਂ ਹਾਂ ਜੀ ਹਾਂ, ਵਧੀਆ ਨਾਰਮਲ।
ਵੀਹ ਲੀਟਰ ਦੁੱਧ ਬਾਈ ਜੀ ਮਾਲਕ ਕਹਿੰਦੇ ਚੰਗੀ ਸੇਵਾ ਦੇਈ ਜਾਂਦੀ ਹੈ। ਵੀਹ ਲੀਟਰ ਦੁੱਧ ਨਾਰਮਲ ਸੇਵਾ ਦੇ ਵੀਹ ਲੀਟਰ ਦੁੱਧ ਕਰਮ ਵਾਲੀ ਖੁੱਲਾ ਡੁੱਲਾ ਪਾਉਂਦੀ ਹੈਗੀ। ਤੇ ਥਣਾ ਥਣਾ ਦਾ ਬਈ ਗੈਪ ਗੂਪ ਚੈੱਕ ਕਰ ਸਕਦੇ ਹੋਗੇ। ਹੱਥ ਕੱਚੀ ਕਰੀਏ ਬਈ ਕਿੰਨੇ ਦਿਨ ਕੱਚੀ ਆ ਜੀ?
ਹਫ਼ਤਾ ਲੈ ਜੂਗਾ ਜੀ।
ਹਜੇ ਹਫਤਾ ਹੋਰ ਲੈ ਜੂਗੀ।
ਹਾਂ।
ਲੋ ਜੀ ਬਾਈ ਜੀ, ਹਫਤਾ ਹਜੇ ਹੋਰ ਲੈ ਜੂਗੀ।
ਇਹ ਪੂਰੇ ਨੌ ਮਹੀਨੇ ਹੋ ਗਏ, ਨੌ ਦਿਨ ਉੱਤੇ ਲੈਂਦੀ ਹੈ ਇਹ, ਅੱਠ ਨੌ ਦਿਨ, ਨੌ ਮਹੀਨਿਆਂ ਤੋਂ।
ਤੇ ਨੌ ਮਹੀਨੇ ਤੋਂ ਅੱਠ ਤੋਂ ਨੌ ਦਿਨ ਉੱਤੇ ਲੈ ਕੇ ਸੂੰਦੀ ਹੈਗੀ।
ਹਾਂ ਹਾਂ।
ਠੀਕ ਆ ਬਾਈ, ਹੁਣ ਨੌ ਮਹੀਨੇ ਪੂਰੇ ਹੋ ਗਏ।
ਹਾਂ, ਨੌ ਮਹੀਨੇ ਪੂਰੇ ਹੋ ਗਏ।
ਲੋ ਜੀ ਬਾਈ ਜੀ। ਤੇ ਲੋ ਵੀ ਬਾਈ ਜੀ, ਮਾਲਕਾਂ ਨੇ ਸਿੱਧੀ ਸਾਫ਼ ਗੱਲ ਦੱਸਤੀ ਕਿ ਨੌ ਮਹੀਨੇ ਬਾਈ ਜੀ ਇਸ ਨੂੰ ਪੂਰੇ ਹੋ ਚੁੱਕੇ ਹੈਗੇ ਤੇ ਹਜੇ ਨੌ ਅੱਠ ਨੌ ਦਿਨ ਹਜੇ ਹੋਰ ਉੱਤੇ ਲੈਂਦੀ ਆ ਬਾਈ ਜੀ ਇਹ, ਠੀਕ ਹੈ ਨਾ। ਤੇ ਹਜੇ ਬਾਈ ਜੀ ਗੱਲ ਕਰੀਏ ਲੇਵੇ 'ਚ ਢਿੱਲ ਢੁੱਲ ਬਹੁਤ ਪਈ ਆ ਕਰਮ ਵਾਲੀ ਦੇ 'ਚ, ਹਨਾ ਨਾ। ਜਦੋਂ ਇਹਨੇ ਬਾਈ ਜੀ ਤਿਆਰ ਹੋਣਾ, ਇਹਨੇ ਚੰਗਾ ਆਰਡਰ ਲੇਵਾ ਤਿਆਰ ਕਰ ਦੂ ਹਨਾ ਬਾਈ ਜੀ।
ਹਾਂਜੀ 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 ਹਾਂਜੀ, ਪੂਰਾ ਕਰ ਦੂ।
ਤੁਰਿਆ ਨਹੀਂ ਆਣਾ ਹਨਾ ਏਡਾ ਫਾਸਮਾ ਲੱਡਰ ਆਰਡਰ ਲੇਵਾ ਤਿਆਰ ਕਰ ਲੈਂਦੀ ਜੀ।
ਹਾਂ ਹਾਂ, ਇਹ ਕਰ ਲੈ ਜੀ ਪੂਰਾ ਵਧੀਆ। ਹਾਂ ਜੀ ਹਾਂ ਹਾਂ।
ਤੇ ਲੋ ਜੀ ਬਾਈ ਜੀ, ਥਣਾ ਦਾ ਤੁਸੀਂ ਗੈਪ ਗੂਪ ਚੈੱਕ ਕਰ ਸਕਦੇ, ਨਾਲਾਂ ਨੂਲਾਂ ਦੇਖੋ ਬਾਈ ਜੀ ਪਹਿਲਾਂ ਲੇਵੇ ਤੇ, ਠੀਕ ਹੈ ਨਾ, ਆਰਡਰ ਲੇਵੇ ਤੇ ਬਾਈ ਜੀ ਨਾਲਾਂ ਦੀ ਖੂਬਸੂਰਤੀ ਚੈੱਕ ਕਰੋ ਬਾਈ ਜੀ, ਤੋੜ ਕੇ ਦਿਖਾਈਏ ਆਪਾਂ ਨੂੰ।
ਐਂ।
ਤੇ ਲਓ ਵੀ ਬਾਈ ਜੀ, ਠੀਕ ਹੈ ਨਾ?
ਆ
ਲਓ ਵੀ ਬਾਈ ਜੀ, ਆਹ ਬਈ ਥੋੜੀ ਬਿੰਡਰ ਆ ਇੱਥੋਂ ਬਾਈ ਕਹਿੰਦੇ ਹਨਾ, ਇੱਕ ਦੋ ਵਾਰੀ ਹਨਾ ਬਾਈ ਜੀ ਗਈ ਤਿਲਕ ਗਈ ਸੀ ਇੱਕ ਵਾਰੀ ਤੇ ਪਹਿਲਾਂ ਪਿਛਲੇ ਸੂਏ, ਤੇ ਥੋੜਾ ਡਰਦੀ ਹੈਗੀ। ਹੁਣ ਬਾਈ ਜੀ ਕੱਦ ਕਾਠ ਤੇ ਬੇਲ ਦੀ ਲੰਬਾਈ ਇੱਥੋਂ ਚੈੱਕ ਕਰੋ, ਖੁੱਲੇ ਡੁੱਲੇ ਕੱਦ ਕਾਠ ਦੀ ਹੈ ਬਾਈ ਜੀ। ਤੇ ਇੱਥੋਂ ਬਾਈ ਜੀ ਤੁਸੀਂ ਅਡਰ ਲੇਵੇ ਨਾਲਾਂ ਨੂਲਾਂ ਦੀ ਕੁਆਲਿਟੀ ਚੈੱਕ ਕਰੋ, ਢਿੱਲਾਪਣ ਚੈੱਕ ਕਰੋ ਬਾਈ ਜੀ ਲੇਵੇ 'ਚ ਹਨਾ, ਹਜੇ ਬਹੁਤ ਢਿੱਲਾਪਣ ਪਿਆ ਬਾਈ ਜੀ ਲੇਵੇ 'ਚ। ਜੇ ਆਪਾਂ ਗੱਲ ਕਰੀਏ ਜਦੋਂ ਨੂੰ ਇਹਨੇ ਬਾਈ ਕਹਿੰਦਾ ਦਿਨ ਪੂਰੇ ਕਰਕੇ ਤਿਆਰ ਹੋਣਾ, ਇਹਨੇ ਬਹੁਤ ਸੋਹਣਾ ਖੂਬਸੂਰਤ ਅਡਰ ਲੇਵਾ ਲੈ ਕੇ ਤਿਆਰ ਕਰਨਾ ਕਰਮ ਵਾਲੀ। ਲਓ ਜੀ ਬਾਈ ਜੀ, ਹੁਣ ਲੈ ਜੀ ਬੰਨ ਲਓ। ਤੇ ਲਓ ਜੀ ਬਾਈ ਜੀ, ਇੱਥੋਂ ਤੁਸੀਂ ਹੁਣੀ ਅਡਰ ਲੇਵੇ ਦੀ ਕੁਆਲਿਟੀ ਚੈੱਕ ਕਰੋ, ਢਿੱਲ ਢੁੱਲ ਬਾਈ ਜੀ ਵਲ ਵੁਲ ਬਹੁਤ ਪਏ ਹੈਗੇ, ਠੀਕ ਹੈ ਨਾ ਬਾਈ ਜੀ। ਜੇ ਆਪਾਂ ਗੱਲ ਕਰੀਏ ਮਾਲਕ ਕਹਿੰਦੇ ਜਦੋਂ ਇਹਨੂੰ ਇਹਨੇ ਤਿਆਰ ਹੋਣਾ ਪੂਰਾ ਫਾਸਮਾ ਅਡਰ ਲੇਵਾ ਲੈ ਕੇ ਤਿਆਰ ਹੋਊਗੀ ਬਾਈ ਜੀ। ਜੇ ਹੁਣ ਆਪਾਂ ਇਹਦੀ ਗੱਲ ਕਰੀਏ ਮੁੱਲ ਵਾਲੀ ਦੀ,
ਮੁੱਲ ਫੋਨ ਤੇ ਕਰ ਦਾਂਗੇ।
ਮੁੱਲ ਫੋਨ ਤੇ ਕਰੋ, ਮੁੱਲ ਜਾਇਜ਼ ਹੋਊਗਾ ਜੀ?
ਹਾਂ ਹਾਂ, ਜਾਇਜ਼ ਹੀ ਹੋਊਗਾ, ਜਮੀ ਲੈਣ ਦੇ ਹੋਊਗਾ ਬਸ।
ਬਾਈ ਮੁੱਲ ਬਾਲਕ ਕਹਿੰਦੇ ਜਮਾਂ ਜਾਇਜ਼ ਕਰਾਂਗੇ ਤੇ ਲੈਣ ਦੇਣੀ ਕਰਾਂਗੇ, ਨਾ ਕੋਈ ਵਪਾਰੀ ਬੰਦਿਆਂ ਨੂੰ ਬਾਹਲੀ ਵੀ ਬਾਹਲਾ ਮੁੱਲ ਕਰ ਲਈਏ ਤੇ ਮੁੜੇ ਘੱਟ ਜਾਈਏ, ਠੀਕ ਹੈ ਨਾ। ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦੀ ਆਪਣਾ।
ਬਾਹਠ ਅੱਠ ਸੌ ਅਠੱਤੀ ਅਠੱਤੀ ਅੱਠ ਸੌ ਬਾਨਵੇਂ।
ਬਾਹਠ ਅੱਠ ਸੌ ਅਠੱਤੀ ਅਠੱਤੀ ਅੱਠ ਸੌ ਬਾਨਵੇਂ ਮਾਲਕ ਦਾ ਮੋਬਾਈਲ ਨੰਬਰ ਬਾਈ ਜੀ ਸਕਰੀਨ ਤੇ ਚੱਲੀ ਜਾਂਦਾ ਹੋਊਗਾ, ਠੀਕ ਹੈ ਨਾ ਬਾਈ ਜੀ।
ਹਾਂਜੀ,
ਤੇ ਜਿਹੜੇ ਕਿਸੇ ਵੀ ਨੂੰ ਚੰਗੀ, ਮੋਬਾਈਲ ਨੰਬਰ ਕਈ ਦੁਬਾਰਾ ਤੋਂ ਬੋਲ ਦੀ।
ਬਾਹਠ ਅੱਠ ਸੌ ਅਠੱਤੀ ਅਠੱਤੀ ਅੱਠ ਸੌ ਬਾਨਵੇਂ
ਬਾਹਠ ਅੱਠ ਬਾਹਠ ਅੱਠ ਸੌ ਅਠੱਤੀ ਤੇ ਅਠੱਤੀ ਅੱਠ ਸੌ, ਠੀਕ ਆ ਬਾਈ ਜੀ।
ਬਾਨਵੇਂ।
ਜਿਹੜੇ ਕਿਸੇ ਵੀ ਨੂੰ ਚੰਗੀ ਲੱਗੇ ਬਾਈ ਜੀ, ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ ਗਾਈ ਖਰੀਦਣ ਲਈ। ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ, ਧੰਨਵਾਦ।